ਮੈਂ ਆਪ ਜੀ ਦਾ ਧਿਆਨ ਆਪਣੇ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਬੱਸ ਸਟੈਂਡ ਦੀ ਖਸਤਾ ਹਾਲਾਤ ਵੱਲ ਦਿਵਾਉਣਾ ਚਾਹੁੰਦਾ। ਤਲਵਾੜਾ ਦਾ ਜੋ ਬੱਸ ਸਟੈਂਡ ਹੈ, punjab ਦੇ ਨਾਲ ਹਿਮਾਚਲ ਦੇ ਲੋਕਾਂ ਨੂੰ ਵੀ ਸਹੂਲਤ ਦਿੰਦਾ ਹੈ। ਇਸ ਦੀ ਬਿਲਡਿੰਗ ਬਹੁਤ ਖਸਤਾ ਹਾਲਾਤ ਵਿੱਚ ਹੈ ਅਤੇ ਬਿਲਕੁਲ ਅਨਸੇਫ ਹੈ। ਕਿਸੇ ਵੇਲੇ ਵੀ ਕੋਈ ਅਣਸੁਖਾਵੀ ਘਟਨਾ ਜਿਹੜੀ ਹੈ ਵਾਪਰ ਸਕਦੀ ਹੈ। ਬੱਸ ਸਟੈਂਡ ਬਹੁਤ ਪੁਰਾਣਾ ਹੈ ਤੇ ਸਰਕਾਰ ਦੇ ਵਿੱਚ ਧਿਆਨ ਦੇ ਵਿੱਚ ਇਸ ਨੂੰ ਮੈਂ ਨਵਾਂ ਬਣਾਉਣ ਦੀ ਕੋਈ ਤਜਵੀਜ਼ ਹੈ? ਜੇਕਰ ਹਾਂ ਤਾਂ ਕਦੋਂ ਤੱਕ ਨਵੀਂ ਬਿਲਡਿੰਗ ਜਿਹੜੀ ਬਣੇਗੀ?
ਸਰਦਾਰ ਤਰਨਪ੍ਰੀਤ ਸਿੰਘ ਸੌਂਦ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ।
ਧੰਨਵਾਦ ਸਪੀਕਰ ਸਾਹਿਬ। ਸਰ, ਮਾਣਯੋਗ ਮੈਂਬਰ ਸਾਹਿਬ ਨੇ ਤਲਵਾੜਾ ਦੇ ਬੱਸ ਸਟੈਂਡ ਦੇ ਬਾਰੇ 'ਚ ਜੋ ਜ਼ਿਕਰ ਕੀਤਾ ਹੈ, ਇਹਦਾ ਜਵਾਬ ਹੈ ਹਾਂਜੀ, ਇਹ ਠੀਕ ਹੈ ਕਿ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਬੱਸ ਸਟੈਂਡ ਦੀ ਬਿਲਡਿੰਗ ਦੀ ਹਾਲਤ ਜਿਹੜੀ ਖਸਤਾ ਹੈ। ਹਾਲ ਦੀ ਘੜੀ ਪੰਚਾਇਤ ਸਮਿਤੀ ਪਾਸ ਬੱਸ ਸਟੈਂਡ ਦੀ ਨਵੀਂ ਉਸਾਰੀ ਲਈ ਉਪਰੋਕਤ ਫੰਡਸ ਉਪਲਬਧ ਨਹੀਂ ਹਨ। ਜਦੋਂ ਤੱਕ ਬੱਸ ਸਟੈਂਡ ਦੀ ਨਵੀਂ ਬਿਲਡਿੰਗ ਦੀ ਉਸਾਰੀ ਨਹੀਂ ਹੁੰਦੀ, ਉਸ ਸਮੇਂ ਤੱਕ ਇਸ ਨੂੰ ਚੱਲਦੀ ਹਾਲਤ ਵਿੱਚ ਰੱਖਣ ਲਈ ਸੰਮਤੀ ਫੰਡ 15ਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਵਿੱਚੋਂ ਰਿਪੇਅਰ ਕਰਨ ਦੇ ਉਪਰਾਲੇ ਅਸੀਂ 100% ਕਰਾਂਗੇ।
ਸਰਦਾਰ ਕਰਮਵੀਰ ਸਿੰਘ ਘੁੰਮਣ।
ਮਾਨਯੋਗ ਮੰਤਰੀ ਸਾਹਿਬ, ਜਿੱਥੇ ਤੁਸੀਂ ਪੂਰੇ punjab ਦੇ ਲੋਕਾਂ ਦਾ ਬਹੁਤ ਵੱਡਾ ਭਲਾ ਕੀਤਾ ਹੈ, ਤੁਹਾਡੇ ਕੋਲ ਜਿਹੜਾ ਡਿਪਾਰਟਮੈਂਟ ਹੈ, ਪਿੰਡਾਂ ਦੇ ਹਾਲਾਤ ਸੁਧਾਰਨ ਲਈ ਤੁਸੀਂ ਬਹੁਤ ਵੱਡੇ ਉਪਰਾਲੇ ਕੀਤੇ ਨੇ punjab ਦੇ, ਔਰ ਸਾਡੇ ਦਸੂਹਾ ਹਲਕੇ ਦੇ ਬਲਾਕ ਤਲਵਾੜਾ ਨੂੰ ਵੀ ਤੁਹਾਡੇ ਤੋਂ ਬਹੁਤ ਵੱਡੀ ਉਮੀਦ ਹੈ ਕਿ ਤੁਸੀਂ ਕਦੋਂ ਤੱਕ ਜਿਹੜੇ ਫੰਡ ਨੇ ਇਹ ਉਪਲਬਧ ਕਰਵਾ ਕੇ ਜਿਹੜਾ ਨਵਾਂ ਬੱਸ ਸਟੈਂਡ ਹੈ ਉਹਦੀ ਉਸਾਰੀ ਕੀਤੀ ਜਾਊਗੀ? ਕਿਉਂਕਿ ਮੈਂ ਦੂਜੀ ਵਾਰ ਇਹ ਸਵਾਲ ਜਿਹੜਾ ਆ ਅੱਜ ਵਿਧਾਨ ਸਭਾ ਦੇ ਵਿੱਚ ਲਗਾਇਆ, ਔਰ ਇਹ ਨਾ ਹੋਵੇ ਕਿ ਕੋਈ ਉੱਥੇ ਕੋਈ ਨੁਕਸਾਨ ਹੋ ਜਾਵੇ ਤਾਂ ਫਿਰ ਆਪਾਂ ਉੱਥੇ ਪਹੁੰਚੀਏ। ਕਦੋਂ ਤੱਕ ਫੰਡ ਜਿਹੜੇ ਆ ਅਵੇਲੇਬਲ ਹੋ ਸਕਦੇ ਆ?
ਸਰਦਾਰ ਤਰਨਪ੍ਰੀਤ ਸਿੰਘ ਸੌਂਦ।
ਸਰ, ਮਾਣਯੋਗ ਸਪੀਕਰ ਸਾਹਿਬ, ਬੇਸਿਕਲੀ ਉਹ ਜਿਹੜੀ ਜਗ੍ਹਾ ਹੈ, ਉਹ ਜਿੱਥੇ ਬੱਸ ਸਟੈਂਡ ਬਣਿਆ ਹੋਇਆ, ਉਹ ਜਗ੍ਹਾ ਸੰਮਤੀ ਦੀ ਹੈ ਜੀ, ਪਰੰਤੂ ਉਹਨੂੰ ਆਪਰੇਟ ਹੈ ਜਿਹੜਾ ਟਰਾਂਸਪੋਰਟ ਵਿਭਾਗ ਕਰਦਾ ਹੈ। ਟਰਾਂਸਪੋਰਟ ਵਿਭਾਗ ਵੱਲੋਂ 2021 ਦੌਰਾਨ bus stand tawara ਦੀ ਨਵੀਂ ਉਸਾਰੀ ਲਈ 2 ਕਰੋੜ 62 ਲੱਖ ਰੁਪਏ ਦੀ ਪ੍ਰਬੰਧਕੀ ਪ੍ਰਵਾਨਗੀ ਜਾਰੀ ਕੀਤੀ ਗਈ ਸੀ। ਇਹ 2021 ਦੀ ਗੱਲ ਹੈ ਜੀ। ਪਰੰਤੂ ਸਰ, ਟਰਾਂਸਪੋਰਟ ਵਿਭਾਗ ਨੇ ਸਾਨੂੰ ਫੰਡਸ ਮੁਹੱਈਆ ਨਹੀਂ ਕਰਵਾਏ, ਜਿਸ ਦੇ ਕਾਰਨ ਇਹਨਾਂ ਦੀ ਉਸਾਰੀ ਨਹੀਂ ਹੋ ਸਕੀ। ਸੋ ਸਰ, ਮੈਂ ਟਰਾਂਸਪੋਰਟ ਵਿਭਾਗ ਦੇ ਨਾਲ ਦੁਬਾਰਾ ਇਹ ਟੇਕ ਅਪ ਕਰਕੇ ਮੈਟਰ ਤੇ ਉਹਨਾਂ ਨੂੰ ਕਹੂੰਗਾ ਕਿ ਇਸ ਬੱਸ ਸਟੈਂਡ ਨੂੰ ਅਸੀਂ ਦੁਬਾਰਾ ਤੀ ਰੀਕਨਸਟਰਕਟ ਕਰਾ ਦਿੰਦੇ ਹਾਂ, ਵੀ ਇਹਨੂੰ ਜਿਹੜੀ ਸਾਨੂੰ ਜਿਹੜੀ ਇਹਦੀ ਪੇਮੈਂਟ ਆ ਉਹ ਟਰਾਂਸਫਰ ਕਰ ਦਿੱਤੀ ਜਾਵੇ ਜੀ।
ਠੀਕ ਹੈ ਘੁੰਮਣ ਸਾਹਿਬ, thank you. ਇੱਕੋ ਹੀ ਹੁੰਦੀ ਹੈ ਜੀ ਸਪਲੀਮੈਂਟਰੀ। ਕਾਰ।